ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਲਫ਼ਜ਼ ਇੱਕ ਵਰਤੋਂ ਵਿੱਚ ਆਉਂਦਾ ਹੈ ਕਿ ਫਲਾਣਾ ਬੰਦਾ, ਅਮਕਾ ਬੰਦਾ ਮੇਰਾ ਸਾਕ ਹੈ। ਠੇਠ ਪੰਜਾਬੀ ਦੇ ਅੰਦਰ ਇਹ ਵੀ ਕਹਿ ਦਈਦਾ ਮੇਰਾ ਰਿਲੇਟਿਵ, ਇਹ ਵੀ ਕਹਿ ਦਈਦਾ ਮੇਰਾ ਰਿਸ਼ਤੇਦਾਰ ਹੈ, ਮੇਰਾ ਸੱਜਣ ਹੈ, ਮੇਰਾ ਸੰਬੰਧੀ ਹੈ, ਬੜੇ ਲਫ਼ਜ਼ ਨੇ। ਪਰ ਦਿਹਾਤ ਦੇ ਅੰਦਰ ਪੰਜਾਬੀ ਬੋਲੀ ਵਿੱਚ ਆਮ ਲਫ਼ਜ਼ ਵਰਤੋਂ ਵਿੱਚ ਆਉਂਦਾ ਹੈ ਕਿ ਫਲਾਣਾ ਮੇਰਾ ਸਾਕ ਹੈ। ਜਿਹੜਾ ਸਾਕ ਲਫ਼ਜ਼ ਬਣਿਆ ਹੈ ਨਾ, ਇਹ ਬਣਿਆ ਹੈ ਸ਼ਾਖ ਤੋਂ। ਸ਼ਾਖ ਦਾ ਮਤਲਬ ਹੁੰਦਾ ਹੈ ਟਹਿਣੀ, ਹਿੰਦੀ ਵਿੱਚ ਕਹਿ ਦਿੰਦੇ ਨੇ ਸ਼ਾਖ, ਪੰਜਾਬੀ ਵਿੱਚ ਵੀ ਆਮ ਵਰਤੋਂ ਵਿੱਚ ਆਉਂਦਾ ਹੈ। ਇਹ ਬਣਿਆ ਟਹਿਣੀ ਤੋਂ। ਜਿਵੇਂ ਇੱਕ ਟਹਿਣੀ, ਇੱਕ ਟਾਹਣੀ ਰੁੱਖ ਦੇ ਤਣੇ ਦੇ ਨਾਲ ਜੁੜੀ ਹੁੰਦੀ ਹੈ, ਉਹਨੂੰ ਕਹਿ ਦਿੰਦੇ ਨੇ ਇਹ ਇੱਕ ਰੁੱਖ ਦੀ ਸ਼ਾਖਾ ਹੈ। ਤੁਸੀਂ ਵੇਖਿਆ ਹੋਣਾ ਹੈ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਬੈਂਕਾਂ ਦੇ ਨਾਂ ਹੁੰਦੇ ਨੇ, Punjab National Bank, Punjab Sind Bank, ਤੇ ਉਹ ਨਾਲ ਇੱਕ ਲਫ਼ਜ਼ ਲਿਖਿਆ ਹੁੰਦਾ ਹੈ ਵੀ ਸ਼ਾਖਾ ਪੰਜਾਬ ਨੈਸ਼ਨਲ ਬੈਂਕ, ਸ਼ਾਖਾ ਪੰਜਾਬ ਸਿੰਧ ਬੈਂਕ। ਇਹ ਲਫ਼ਜ਼ ਆਮ ਤੁਹਾਨੂੰ ਪੜ੍ਹਨ ਵਾਸਤੇ, ਸੁਣਨ ਵਾਸਤੇ ਮਿਲ ਜਾਣਗੇ। ਸ਼ਾਖਾ ਦਾ ਮਤਲਬ ਇਹ ਜਿਹੜੀ ਚੀਜ਼ ਜੁੜੀ ਹੁੰਦੀ ਹੈ ਉਹ ਮੁੱਢ ਦੇ ਨਾਲ ਜੁੜੀ ਹੁੰਦੀ ਹੈ। ਜਿਹੜੀ ਜੁੜਨ ਵਾਲੀ ਚੀਜ਼ ਹੈ ਉਹਦੇ ਨਾਂ ਦੇ ਨਾਲ ਸ਼ਾਖਾ ਲਫ਼ਜ਼ ਆ ਜਾਂਦਾ ਹੈ, ਸ਼ਾਖ ਆ ਜਾਂਦਾ ਹੈ, ਟਾਹਣੀ ਆ ਜਾਂਦਾ ਹੈ। ਤੇ ਜਿਹੜਾ ਮੂਲ ਹੁੰਦਾ ਹੈ ਉਹਨੂੰ ਕਹਿ ਦਿੰਦੇ ਨੇ ਮੂਲ, ਮੁੱਢ ਜਾਂ ਤਣਾ, ਉਹਨੂੰ ਇਹ ਲਫ਼ਜ਼ ਦੇ ਦਿੰਦੇ ਨੇ। ਹੁਣ ਸਿਆਣੇ ਲੋਕ ਕਹਿੰਦੇ ਨੇ ਵੀ ਇਹ ਮੇਰਾ ਸਾਕ ਹੈ, ਮੈਂ ਇਹਦੇ ਨਾਲ ਦਗਾ ਨਹੀਂ ਕਰਨਾ। ਪਹਿਲੀ ਗੱਲ ਤੇ ਇਹ ਵੇ ਵੀ ਦਗਾ ਕਰਨਾ ਕਿਸੇ ਨਾਲ ਵੀ ਚੰਗਾ ਨਹੀਂ ਹੁੰਦਾ। ਹੇਰਾ ਫੇਰੀ ਕਰਨੀ, ਧੋਖਾ ਕਰਨਾ, ਠੱਗੀ ਕਰਨੀ, ਬੇਈਮਾਨੀ ਕਰਨੀ, ਕੋਈ ਨਾ ਕੋਈ ਹੋਰ ਗੁਨਾਹ ਕਰਨਾ ਕਿਸੇ ਨਾਲ ਵੀ ਚੰਗਾ ਨਹੀਂ ਔਰ ਗੁਰਬਾਣੀ ਅਲਾਉ ਨਹੀਂ ਕਰਦੀ। ਚਲੋ, ਆਮ ਲੋਕ ਕਹਿੰਦੇ ਨੇ ਵੀ ਮੈਂ ਇਹਦੇ ਨਾਲ ਦਗਾ ਨਹੀਂ ਕਰਨਾ, ਤੇ ਪੁੱਛੀਏ ਵੀ ਕਿਉਂ? ਉਹ ਕਹਿੰਦਾ ਇਹ ਮੇਰਾ ਸਾਕ ਹੈ। ਇਹਦਾ ਮਤਲਬ ਇਹ ਹੋਇਆ ਵੀ ਗੁਰਬਾਣੀ ਨਾਲੋਂ ਪਹਿਲਾਂ ਲੋਕ ਆਪਣੇ ਸਾਕ ਨੂੰ ਮੰਨਦੇ ਨੇ, ਜਿਹੜੇ ਸੱਚਮੁੱਚ ਸਾਕਾਦਾਰੀ ਨਿਭਾਉਣਾ ਜਾਣਦੇ ਨੇ, ਰਿਸ਼ਤੇਦਾਰੀ ਨਿਭਾਉਣਾ ਜਾਣਦੇ ਨੇ। ਉਹ ਕਹਿੰਦੇ ਨੇ ਮੈਂ ਇਹਦੇ ਨਾਲ ਦਗਾ ਨਹੀਂ ਕਰ ਸਕਦਾ, ਮੇਰਾ ਸਾਕ ਹੈ। ਕੱਲ੍ਹ ਨੂੰ ਚਾਰ ਸੱਜਣਾਂ ਦੇ ਅੰਦਰ ਵਿਆਹ ਸ਼ਾਦੀ ਦੇ ਮੌਕੇ ਦੇ ਉੱਤੇ ਇਕੱਠੇ ਹੋਵਾਂਗੇ, ਚਾਰ ਰਿਸ਼ਤੇਦਾਰਾਂ ਦੇ ਅੰਦਰ ਬਹਿ ਕੇ ਇਹ ਮੇਰੇ ਸਾਹਮਣੇ ਗੱਲ ਕਹੇਗਾ ਵੀ ਇਹਨੇ ਮੇਰੇ ਨਾਲ ਦਗਾ ਕੀਤਾ, ਮੈਨੂੰ ਧੌਣ ਨੀਵੀਂ ਕਰਨੀ ਪਏਗੀ, ਅੱਖਾਂ ਮੇਰੀਆਂ ਝੁਕ ਜਾਣਗੀਆਂ, ਇਸ ਕਰਕੇ ਮੈਂ ਇਹਦੇ ਵਿਰੋਧ ਨਹੀਂ ਬੋਲ ਸਕਦਾ, ਇਹਦੇ ਨਾਲ ਦਗਾ ਨਹੀਂ ਕਰ ਸਕਦਾ। ਮੇਰੇ ਮਿੱਤਰ ਨੇ, ਪਰਮ ਮਿੱਤਰ ਨੇ ਸਰਦਾਰ ਜਗਮੋਹਨ ਸਿੰਘ ਜੀ ਟੁੱਟ, ਰੀਵੀ ਟੀਵੀ ਦੇ ਉੱਤੇ ਅਕਸਰ ਉਹਨਾਂ ਦੇ ਪ੍ਰੋਗਰਾਮ ਤੁਸੀਂ ਚੱਲਦੇ ਹੋਏ ਵੇਖਦੇ ਹੋ। ਵੀਰ ਵਰਿੰਦਰ ਸਿੰਘ ਜੀ ਤੇ ਜਗਮੋਹਨ ਸਿੰਘ ਜੀ ਦੋਵੇਂ ਸੈਚਰਡੇ ਤੇ ਸੰਡੇ ਪ੍ਰੋਗਰਾਮ ਕਰਦੇ ਨੇ। ਮੈਨੂੰ ਇੱਕ ਦਿਨ ਜਗਮੋਹਨ ਸਿੰਘ ਨੇ ਇੱਕ ਗੱਲ ਸੁਣਾਈ, ਇੱਕ ਸ਼ਖਸ ਵੱਲ ਇਸ਼ਾਰਾ ਕਰਕੇ। ਗੁਰਦੁਆਰਾ ਸਾਹਿਬ ਬੈਠੇ ਸਾਂ ਤੇ ਉਹਨਾਂ ਨੇ ਇੱਕ ਗੱਲ ਸੁਣਾਈ, ਕਹਿਣ ਲੱਗੇ ਉਹ ਜਿਹੜਾ ਬੰਦਾ ਹੈ, ਉਹਦਾ ਮੈਂ ਨਾਂ ਨਹੀਂ ਲਾਂਗਾ, ਕਹਿਣ ਲੱਗੇ ਉਹ ਜਿਹੜਾ ਫਲਾਣਾ ਸ਼ਖਸ ਹੈ ਪਹਿਲਮ ਪਹਿਲ ਮੇਰੀ ਵਿਰੋਧਤਾ ਦੇ ਉੱਤੇ ਖਲੋਂਦਾ ਹੁੰਦਾ ਸੀ, ਮੇਰੀ ਵਿਰੋਧਤਾ ਦੇ ਅੰਦਰ ਬੋਲਦਾ ਹੁੰਦਾ ਸੀ, ਮੇਰੇ ਵਿਰੋਧੀ ਧਿਰ ਦੀ ਹਮਾਇਤ ਕਰਦਾ ਸੀ ਤੇ ਮੇਰੀ ਘਾਟ ਕਰਦਾ ਸੀ, ਪਰ ਹੁਣ ਨਹੀਂ ਕਰਦਾ। ਮੈਂ ਕਿਹਾ ਹੁਣ ਕੀ ਹੋਇਆ, ਉਹਨੂੰ ਸਮਝ ਆ ਗਈ ਵੀ ਜੋ ਤੁਸੀਂ ਕਹਿੰਦੇ ਹੋ ਸੱਚ ਬੋਲ ਰਹੇ ਹੋ? ਕਹਿੰਦਾ ਗੱਲ ਸਮਝ ਦੀ ਨਹੀਂ, ਗੱਲ ਇਹ ਨਿਕਲ ਆਈ ਵੀ ਇੱਕ ਦਿਨ ਬੈਠਿਆਂ ਬੈਠਿਆਂ ਗੱਲਾਂ ਬਾਤਾਂ ਚੱਲਦਿਆਂ ਚੱਲਦਿਆਂ ਸਾਡੀ ਸਾਕਾਗਿਰੀ ਨਿਕਲ ਆਈ ਹੈ। ਤੇ ਜਿਸ ਦਿਨ ਦਾ ਉਹਨੂੰ ਪਤਾ ਲੱਗਾ ਹੈ ਨਾ ਵੀ ਮੈਂ ਤੇ ਜਗਮੋਹਨ ਸਿੰਘ ਦੋਵੇਂ ਆਪਸ ਦੇ ਅੰਦਰ ਸਾਕ ਆ, ਉਸ ਦਿਨ ਦੀ ਮੇਰੀ ਇਹਨੇ ਵਿਰੋਧਤਾ ਕਰਨੀ ਛੱਡ ਦਿੱਤੀ ਹੈ। ਮੇਰੇ ਵਿਚਾਰਾਂ ਨਾਲ ਸਹਿਮਤ ਹੋਵੇ ਨਾ ਹੋਵੇ ਗੱਲ ਵੱਖਰੀ ਹੈ, ਦੂਰ ਦੀ ਹੈ, ਪਰ ਮੇਰੀ ਹੁਣ ਇਹ ਵਿਰੋਧਤਾ ਨਹੀਂ ਕਰਦਾ ਕਿਉਂਕਿ ਮੇਰਾ ਸਾਕ ਨਿਕਲ ਆਇਆ। ਉੱਥੋਂ ਇਹ ਵਿਸ਼ਾ ਮੇਰੇ ਸਾਹਮਣੇ ਆਇਆ ਵੀ ਜਿਹੜਾ ਦਾਨਾ ਬੰਦਾ ਹੁੰਦਾ ਹੈ, ਸਿਆਣਾ ਬੰਦਾ ਹੁੰਦਾ ਹੈ, ਸਮਝਦਾਰ ਬੰਦਾ ਹੁੰਦਾ ਹੈ, ਉਹਨੂੰ ਜੇ ਸਮਝ ਲੱਗ ਜਾਏ ਨਾ ਵੀ ਆ ਮੇਰਾ ਸਾਕ ਹੈ, ਤੇ ਉਹਦੀ ਵਿਰੋਧਤਾ ਕਰਨੀ ਛੱਡ ਦਿੰਦਾ ਹੈ। ਇੱਕ ਦੋ ਨੁਕਤੇ ਹੋਰ ਕਹਿ ਕੇ ਮੈਂ ਅਸਲ ਗੱਲ ਵੱਲ ਫੇਰ ਆਵਾਂਗਾ ਜੋ ਮੈਂ ਕਹਿਣੀ ਚਾਹੁੰਦਾ। ਸਾਕਾਗਿਰੀ ਦੀਆਂ ਉਦਾਹਰਨਾਂ ਦੇ ਕੇ ਜੋ ਮੈਂ ਅਸਲ ਵਿੱਚ ਕਹਿਣਾ ਚਾਹੁੰਦਾ ਉਹ ਗੱਲ ਬਾਅਦ ਵਿੱਚ ਕਰਦੇ ਹਾਂ। ਸਿਆਣਾ ਬੰਦਾ ਸਾਕਾਗਿਰੀ ਦੀ ਹਮਦਰਦੀ ਕਰਦਾ ਹੈ, ਪਰ ਜਿਹੜਾ ਮੂਰਖ ਹੁੰਦਾ ਹੈ ਉਹ ਸਾਕਾਗਿਰੀ ਦੀ ਵਿਰੋਧਤਾ ਵੀ ਕਰਦਾ ਹੈ, ਪਰ ਉਹਨੂੰ ਕੀ ਕਹਿੰਦੇ ਆਪਾਂ? ਮੂਰਖ। ਪਰ ਜਿਹੜਾ ਸਿਆਣਾ ਹੁੰਦਾ ਹੈ ਉਹਨੂੰ ਪਤਾ ਲੱਗੇ ਵੀ ਇਹ ਮੇਰਾ ਸਾਕ ਹੈ ਤੇ ਉਹਦੀ ਹਮਦਰਦੀ ਦੇ ਸਾਹ ਭਰਦਾ ਹੈ, ਉਹਦੇ ਨਾਲ ਖਲੋਣਾ ਸ਼ੁਰੂ ਕਰਦਾ ਹੈ। ਉਹਦੀ ਬੇਸ਼ੱਕ ਵਿਚਾਰ ਨਾਲ ਉਹ ਸਹਿਮਤ ਹੋਵੇ ਨਾ ਹੋਵੇ, ਪਰ ਕਮ ਸੇ ਕਮ ਦਾਨਾ ਬੰਦਾ ਉਹਦੇ ਵਿਰੋਧ ਵਿੱਚ ਤੇ ਨਹੀਂ ਖਲੋਂਦਾ, ਉਹਦੇ ਵਿਰੋਧ ਵਿੱਚ ਤੇ ਨਹੀਂ ਬੋਲਦਾ। ਇਸ ਤੋਂ ਅੱਗੇ ਸਿਆਣਾ ਬੰਦਾ ਚਾਹ ਕੇ ਵੀ ਆਪਣੇ ਸਾਕ ਦਾ ਨੁਕਸਾਨ ਨਹੀਂ ਕਰਦਾ ਤੇ ਮੂਰਖ ਕਰਦਾ ਹੈ। ਦੁਬਾਰਾ ਮੈਂ ਗੱਲ ਰਿਪੀਟ ਕਰਨ ਲੱਗਾ। ਉਹ ਗੱਲ ਇਹ ਹੈ ਵੀ ਗੁਰਬਾਣੀ ਅਲਾਉ ਨਹੀਂ ਕਰਦੀ ਕਿਸੇ ਦਾ ਨੁਕਸਾਨ ਕਰਨਾ, ਕਿਸੇ ਨਾਲ ਬੇਈਮਾਨੀ ਕਰਨੀ, ਕਿਸੇ ਨਾਲ ਧੋਖਾ ਧੜੀ ਕਰਨੀ, ਕਿਸੇ ਦੇ ਰਾਹ ਦੇ ਕੰਡੇ ਬਣਨਾ ਗੁਰਬਾਣੀ ਮਨਾ ਕਰਦੀ ਹੈ, ਗੁਰਬਾਣੀ ਰੋਕਦੀ ਹੈ। ਗੁਰਬਾਣੀ ਤੇ ਕਹਿੰਦੀ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ। ਗੁਰਬਾਣੀ ਤੇ ਕਹਿੰਦੀ ਕਿ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਜਦੋਂ ਇਹ ਸਮਝ ਆ ਜਾਏਗੀ ਫਿਰ ਵਿਰੋਧਤਾ ਕਰ ਕਿਹਦੀ ਸਕੇਗਾ? ਜਦੋਂ ਸਮਝ ਆ ਜਾਏਗੀ ਵੀ ਮੇਰੇ ਵਿੱਚ ਵੀ ਹੋਵੇ, ਉਹਦੇ ਵਿੱਚ ਵੀ ਹੋਵੇ। ਖੈਰ ਇੱਕ ਵਿਸ਼ਾ ਵੱਖਰਾ ਹੈ। ਤੋ ਮੈਂ ਗੱਲ ਕਰ ਰਿਹਾ ਸਾਂ ਵੀ ਸਿਆਣਾ ਬੰਦਾ ਸਾਕ ਦੀ ਵਿਰੋਧਤਾ ਨਹੀਂ ਕਰਦਾ, ਪਰ ਕੌਣ ਕਰਦਾ ਹੈ? ਅਖਵਾਉਂਦਾ ਕੀ? ਜਿਹੜਾ ਮੂਰਖ ਹੁੰਦਾ ਹੈ। ਇਦੋਂ ਅੱਗੇ ਇੱਕ ਨੁਕਤਾ ਹੋਰ ਕਹਿ ਦਿੰਦੇ ਹਾਂ। ਪਰੇ ਦੇ ਅੰਦਰ, ਪੰਚਾਇਤ ਦੇ ਅੰਦਰ, ਕਿਸੇ ਸਭਾ ਦੇ ਅੰਦਰ, ਸੁਸਾਇਟੀ ਦੇ ਅੰਦਰ, ਚਾਰ, ਦਸ, ਵੀਹ ਸੱਜਣਾ ਦੀ ਭੀੜ ਦੇ ਅੰਦਰ ਸਿਆਣਾ ਬੰਦਾ ਸਾਕ ਦੇ ਨੇੜੇ ਹੋ ਕੇ ਬਹਿੰਦਾ ਹੈ ਤੇ ਮੂਰਖ ਬੰਦਾ ਉਹਦੇ ਸਾਹਮਣੇ ਜਾ ਕੇ ਬਹਿੰਦਾ ਹੈ, ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਦਾ ਹੈ ਤੇ ਵਿਰੋਧਤਾ ਦੀ ਗੱਲ ਕਰਦਾ ਹੈ। ਇੱਕ ਇੱਥੇ ਮੈਂ ਇੱਕ ਗੱਲ ਹੋਰ ਕਹਿ ਦੇਣਾ, ਅਗਰ ਪੁੱਤਰ ਵੀ ਮੂਰਖ ਨਿਕਲ ਆਵੇ ਤੇ ਪੁੱਤਰ ਵੀ ਵਿਰੋਧੀ ਧਿਰ ਦੇ ਨਾਲ ਖਲੋ ਕੇ ਤੇ ਆਪਣੇ ਪਿਓ ਦੀ ਵਿਰੋਧਤਾ ਸ਼ੁਰੂ ਕਰ ਦਿੰਦਾ ਹੈ। ਭਾਵੇਂ ਉਹ ਪਿਓ ਲੱਖ ਸਮਝਦਾਰ ਹੋਵੇ, ਸਿਆਣਾ ਹੋਵੇ, ਪਿੰਡ ਮੰਨਦਾ ਹੋਵੇ, ਇਲਾਕਾ ਮੰਨਦਾ ਹੋਵੇ, ਪਰ ਜਿਹੜਾ ਮੂਰਖ ਪੁੱਤਰ ਹੁੰਦਾ ਹੈ, ਅਗਿਆਨੀ ਪੁੱਤਰ ਹੁੰਦਾ ਹੈ, ਉਹ ਪਿਓ ਦੀ ਵਿਰੋਧਤਾ ਤੇ ਖਲੋਂਦਾ ਹੈ। ਹੁਣ ਆਓ ਆਪਣੇ ਅਸਲ ਮੁੱਦੇ ਵੱਲ, ਜਿੱਥੋਂ ਇਹ ਮੈਂ ਵਿਸ਼ਾ ਤੁਹਾਡੇ ਸਾਹਮਣੇ ਰੱਖਣ ਦਾ ਵਿਚਾਰ ਬਣਾਇਆ। ਉਹ ਵਿਚਾਰ ਇਹ ਬਣਿਆ ਵੀ ਜਿਹੜੇ ਸਾਡੇ ਪ੍ਰਚਾਰਕ ਵੀਰ, ਸਾਰੇ ਨਹੀਂ ਪਰ ਜਿਹੜੇ ਲਫ਼ਜ਼ ਵਰਤ ਰਹੇ ਹਾਂ, ਜਿਹੜੇ ਸਾਡੇ ਪ੍ਰਚਾਰਕ ਵੀਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਦੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਉਲਟ ਚੱਲ ਰਹੇ ਨੇ, ਬਾਣੀ ਦੇ ਸਿਧਾਂਤ ਦੇ ਉਲਟ ਜਾ ਰਹੇ ਨੇ, ਬਾਣੀ ਦੇ ਉਲਟ ਲੋਕਾਂ ਨੂੰ ਸੁਣਾ ਰਹੇ ਨੇ, ਬਾਣੀ ਦੇ ਵਿਰੋਧ ਵਿੱਚ ਜਾ ਕੇ ਬਾਬਿਆਂ ਦੀਆਂ ਕੱਚੀਆਂ ਪਿੱਲੀਆਂ ਕਚਰੋੜ ਕਹਾਣੀਆਂ ਲੋਕਾਂ ਦੇ ਪੱਲੇ ਪਾ ਰਹੇ ਨੇ। ਹੁਣ ਉਹ ਕੀ ਸਮਝੋਗੇ ਉਹਨਾਂ ਵਾਸਤੇ ਤੁਸੀਂ ਤੇ ਕੀ ਸਮਝਦੇ ਨੇ ਉਹ ਆਪਣੇ ਆਪ ਨੂੰ? ਮੈਂ ਤੇ ਕਹਾਂਗਾ ਬਈ ਸਾਡਾ ਸਾਕ ਸੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਗੁਰੂ ਸਾਹਿਬਾਨਾਂ ਦੇ ਨਾਲ, ਭਗਤ ਸਾਹਿਬਾਨਾਂ ਦੇ ਨਾਲ, ਤੇ ਸਾਕ ਬਣਿਆ ਸੀ ਵਿਚਾਰ ਦੇ ਜ਼ਰੀਏ, ਨੇੜਤਾ ਬਣੀ ਸੀ ਵਿਚਾਰ ਦੇ ਜ਼ਰੀਏ। ਇੱਕ ਨੁਕਤਾ ਹੋਰ ਨੋਟ ਕਰ ਲਿਓ, ਜਿੱਥੇ ਗੁਰਬਾਣੀ ਦੀ ਸਾਂਝ ਦੀ ਗੱਲ ਆਉਂਦੀ ਹੈ ਨਾ, ਉੱਥੇ ਤੇ ਗੁਰੂ ਨਾਨਕ ਪਾਤਸ਼ਾਹ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਹੀ ਪਛਾੜ ਦਿੰਦੇ ਨੇ, ਪਿੱਛੇ ਕਰ ਦਿੰਦੇ ਨੇ। ਉਹ ਕਹਿੰਦੇ ਨੇ ਨਹੀਂ, ਇਹਨਾਂ ਦੀ ਮੇਰੇ ਨਾਲ ਸਾਂਝ ਨਹੀਂ ਬਣੀ, ਇਹਨਾਂ ਦੀ ਮੇਰੇ ਨਾਲ ਨੇੜਤਾ ਨਹੀਂ ਬਣੀ, ਲਹਿਣਿਆ ਤੂੰ ਅੱਗੇ ਆ, ਮੈਂ ਗੁਰਗੱਦੀ ਤੇਰੇ ਹਵਾਲੇ ਕਰਦਾ। ਉੱਥੇ ਇਹਨਾਂ ਨੂੰ ਵੀ ਪਿੱਛੇ ਕਰ ਦਿੰਦੇ ਨੇ। ਹੁਣ ਅਗਰ ਇਹਨਾਂ ਪ੍ਰਚਾਰਕਾਂ ਦੀ ਸਾਂਝ ਸੱਚਮੁੱਚ ਬਣੀ ਹੁੰਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਇਹਨਾਂ ਦਾ ਸਾਕ ਬਣਿਆ ਹੁੰਦਾ, ਸਾਕ ਦਾ ਮਤਲਬ ਹੈ ਜੁੜਨਾ, ਇਹ ਜੁੜੇ ਹੁੰਦੇ ਬਾਣੀ ਦੇ ਨਾਲ। ਆਰੰਭ ਵਿੱਚ ਮੈਂ ਕਿਹਾ ਵੀ ਸ਼ਾਖਾ ਦਾ ਮਤਲਬ ਜੁੜਨਾ। ਅਗਰ ਇਹ ਜੁੜੇ ਹੁੰਦੇ ਬਾਣੀ ਦੇ ਨਾਲ, ਜੁੜੇ ਹੁੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਜੁੜੇ ਹੁੰਦੇ ਸਿਧਾਂਤ ਦੇ ਨਾਲ, ਤੇ ਫਿਰ ਆਪਣੇ ਗੁਰੂ ਦੀ, ਆਪਣੇ ਮੂਲ ਦੀ, ਆਪਣੇ ਮੁੱਢ ਦੀ, ਜਿੱਥੋਂ ਜੜ੍ਹਾਂ ਤੋਂ ਇਹਨੂੰ ਤਾਕਤ ਮਿਲ ਰਹੀ ਹੈ, ਆਪਣੀ ਜੜ੍ਹਾਂ ਦੀ ਇਹ ਵਿਰੋਧਤਾ ਕਿੱਦਾਂ ਕਰ ਲੈਂਦੇ? ਇਹਨਾਂ ਦੀ ਵਿਰੋਧਤਾ ਇਸ ਗੱਲ ਦਾ ਸਬੂਤ ਏ ਵੀ ਇਹ ਆਪਣੇ ਗੁਰੂ ਦੇ ਨਾਲੋਂ ਟੁੱਟੇ ਨੇ। ਤੇ ਜਿਹੜੀ ਸ਼ਾਖਾ ਟੁੱਟ ਜਾਂਦੀ ਹੈ ਨਾ, ਜਿਹੜੀ ਟਾਹਣੀ ਰੁੱਖ ਦੇ ਤਣੇ ਨਾਲੋਂ ਵੱਢ ਕੇ ਅੱਡ ਕਰ ਦਈਦੀ ਹੈ ਨਾ, ਉਸ ਟਾਹਣੀ ਦੇ ਉੱਤੇ ਨਾ ਦੁਬਾਰਾ ਫੁੱਲ ਆਉਂਦੇ, ਨਾ ਫਲ ਆਉਂਦੇ ਨੇ, ਨਾ ਪੱਤੇ ਆਉਂਦੇ, ਨਾ ਹਰਿਆਲੀ ਆਉਂਦੀ। ਉਹ ਟਾਹਣੀ ਬਾਲਣ ਦੇ ਕੰਮ ਆਉਂਦੀ ਹੈ, ਕਿਉਂਕਿ ਟਾਹਣੀ ਹੈ, ਬਹੁਤ ਵੱਡਾ ਤਣਾ ਬਣਿਆ ਨਹੀਂ ਵੀ ਇਮਾਰਤੀ ਲੱਕੜੀ ਵਿੱਚ ਕੰਮ ਆ ਜਾਏ। ਖੈਰ, ਉਹ ਟਾਹਣੀ ਕਿਸੇ ਕੰਮ ਦੀ ਨਹੀਂ ਰਹਿੰਦੀ। ਤੇ ਬਹੁਤੇ ਪ੍ਰਚਾਰਕ ਜਿਨ੍ਹਾਂ ਦੇ ਉੱਤੇ ਅੱਜ ਹਰਿਆਲੀ ਨਜ਼ਰ ਨਹੀਂ ਆ ਰਹੀ, ਫਲ ਨਜ਼ਰ ਨਹੀਂ ਆ ਰਹੇ, ਫੁੱਲ ਨਜ਼ਰ ਨਹੀਂ ਆ ਰਹੇ, ਛਾਇਆ ਨਜ਼ਰ ਨਹੀਂ ਆ ਰਹੀ, ਇੱਥੋਂ ਸਮਝ ਪੈਂਦੀ ਹੈ ਵੀ ਇਹ ਗੁਰੂ ਨਾਲੋਂ ਟੁੱਟੇ ਨੇ, ਗੁਰੂ ਦੇ ਨਾਲ ਇਹ ਜੁੜੇ ਨਹੀਂ, ਇਹਨਾਂ ਦੀ ਸ਼ਾਖ ਜਿਹੜੀ ਹੈ ਉਹ ਮੁੱਢ ਨਾਲੋਂ ਵੱਖਰੀ ਹੋ ਗਈ। ਦੂਜੀ ਗੱਲ, ਜਿਹੜੇ ਪਖੰਡੀ ਸਾਧ ਨੇ, ਪਖੰਡੀ ਸਾਧ ਜਦੋਂ ਗੁਰੂ ਬਾਣੀ ਦੇ ਵਿਰੋਧ ਵਿੱਚ ਜਾ ਕੇ, ਗੁਰੂ ਸਿਧਾਂਤ ਦੇ ਵਿਰੋਧ ਵਿੱਚ ਜਾ ਕੇ ਆਪਣੇ ਆਪ ਨੂੰ ਸਿਆਣਾ ਮੰਨਦੇ ਨੇ ਤੇ ਲੋਕਾਂ ਨੂੰ ਕੱਚੀਆਂ ਪਿੱਲੀਆਂ ਧਾਰਨਾਵਾਂ, ਘਟਨਾਵਾਂ ਸੁਣਾਉਂਦੇ ਨੇ, ਕਹਾਣੀਆਂ ਦੇ ਨਾਲ ਜੋੜਦੇ ਨੇ, ਤੇ ਕੀ ਕਹੋਗੇ, ਗੁਰੂ ਦੇ ਨਾਲ ਜੁੜੇ ਨੇ? ਗੁਰੂ ਦੇ ਨਾਲ ਜੁੜੇ ਹੁੰਦੇ ਤੇ ਗੁਰੂ ਵਰਗੀ ਉਹਨਾਂ ਦੇ ਅੰਦਰ ਜਿਹੜੀ ਉਹ ਤਾਕਤ ਹੁੰਦੀ। ਦੂਜੀ ਗੱਲ, ਜਿਹੜੀ ਸ਼ਾਖਾ ਆਪਣੇ ਟਾਹਣ ਦੇ ਨਾਲ ਜੁੜੀ ਹੈ, ਜਿਹੜੇ ਪੱਤੇ ਉਸ ਤਣੇ ਦੇ ਬਾਕੀ ਟਾਹਣੀਆਂ ਦੇ ਉੱਤੇ ਆਉਂਦੇ ਨੇ, ਉਹੀ ਪੱਤੇ ਉਸ ਸ਼ਾਖਾ ਦੇ ਉੱਤੇ ਆਉਂਦੇ ਨੇ। ਜਿਹੜੇ ਫੁੱਲ ਦੂਜੇ ਰੁੱਖ ਦੇ ਨੇ, ਉਹੀ ਉਸੇ ਟਹਿਣੀ ਦੇ ਨੇ। ਜਿਹੜੇ ਫਲ ਦੂਜੇ ਰੁੱਖ ਦੇ ਨੇ, ਉਹੀ ਉਸੇ ਟਹਿਣੀ ਦੇ ਨੇ। ਜਿੰਨੀ ਹਰਿਆਲੀ ਦੂਜੀ ਦੀ ਏ, ਉਵੇਂ ਹਰਿਆਲੀ ਇਹਦੀ ਏ। ਜੇ ਦੂਜੇ ਤਣਿਆਂ ਦੀ ਸੱਕ ਨੂੰ ਲਾਹ ਕੇ, ਛਿੱਲੜ ਨੂੰ ਲਾਹ ਕੇ ਚਬਾਓਗੇ, ਉਹ ਕੌੜੀ ਏ, ਕਸੈਲੀ, ਤੇ ਉਹਦਾ ਵੀ ਰਸ ਇਦਾਂ ਦਾ ਹੋਏਗਾ। ਜੇ ਉਹ ਮਿੱਠਾ ਏ ਤੇ ਉਹਦਾ ਵੀ ਰਸ ਇਦਾਂ ਦਾ ਹੋਏਗਾ। ਤੇ ਜੇ ਦੂਜੀਆਂ ਟਹਿਣੀਆਂ ਦੇ ਫਲ ਜਾਂ ਫੁੱਲ ਸੁਗੰਧੀ ਵਾਲੇ ਨੇ, ਸਵਾਦ ਨੇ, ਮਿਠਾਸ ਵਾਲੇ ਨੇ, ਤੇ ਇਸ ਟਹਿਣੀ ਦਾ ਫਲ ਤੇ ਫੁੱਲ ਵੀ ਉਦਾਂ ਦਾ ਹੋਏਗਾ। ਹੁਣ ਜੇ ਤੁਹਾਡੀ ਟਹਿਣੀ ਨੂੰ ਫਲ ਜਿਹੜੇ ਲੱਗ ਰਹੇ ਨੇ, ਉਹ ਗੁਰਬਾਣੀ ਦੇ ਫਲ ਦੇ ਬਰਾਬਰ ਨਹੀਂ, ਛਾਇਆ ਬਾਣੀ ਦੇ ਬਰਾਬਰ ਨਹੀਂ, ਫੁੱਲ ਬਾਣੀ ਦੇ ਬਰਾਬਰ ਨਹੀਂ, ਬਾਣੀ ਹੋਰ ਰਸ ਦੇ ਰਹੀ ਹੈ, ਤੁਸੀਂ ਹੋਰ ਦੇ ਰਹੇ ਹੋ, ਤੇ ਕਹਿਣਾ ਪਏਗਾ ਤੁਸੀਂ ਗੁਰੂ ਨਾਲੋਂ ਟੁੱਟ ਗਏ ਹੋ, ਮੁੱਢ ਨਾਲੋਂ ਟੁੱਟ ਗਏ ਹੋ। ਤੁਸੀਂ ਸ਼ਾਖ ਸੀ, ਪਰ ਸ਼ਾਖ ਬਣੇ ਰਹਿੰਦੇ ਆਪਣੇ ਮੁੱਢ ਦੇ ਨਾਲ ਜੁੜ ਕੇ। ਤੁਸੀਂ ਆਪਣੇ ਆਪ ਨੂੰ ਮੁੱਢ ਬਣਾ ਲਿਆ, ਆਪਣੇ ਆਪ ਨੂੰ ਵੱਡਾ ਮੰਨ ਲਿਆ ਤੇ ਗੁਰਬਾਣੀ ਦੇ ਉਲਟ ਜਾ ਕੇ ਬੋਲਣਾ ਸ਼ੁਰੂ ਕਰ ਦਿੱਤਾ, ਤੇ ਕਈਆਂ ਪ੍ਰਚਾਰਕਾਂ ਨੇ ਇਹਨਾਂ ਪਖੰਡੀ ਬਾਬਿਆਂ ਦੀ ਹਾਮੀ ਭਰਨੀ ਸ਼ੁਰੂ ਕਰ ਦਿੱਤੀ, ਹਮਾਇਤ ਕਰਨੀ ਸ਼ੁਰੂ ਕਰ ਦਿੱਤੀ। ਤੇ ਵਿਰੋਧ ਵੀ ਕਿਹਦਾ? ਵਿਰੋਧ ਵੀ ਗੁਰੂ ਸਾਹਿਬਾਨਾਂ ਦਾ, ਕਿਸੇ ਬੰਦੇ ਦਾ ਵਿਰੋਧ ਨਹੀਂ। ਪਿੰਡ ਦੇ ਅੰਦਰ, ਪਰਿਵਾਰ ਦੇ ਅੰਦਰ ਕੋਈ ਕਿਸੇ ਦਾ ਵਿਰੋਧ ਕਰੇ ਨਾ, ਉਹਨੂੰ ਵੀ ਚੰਗਾ ਨਹੀਂ ਮੰਨਦੇ, ਪਰ ਤੁਸੀਂ ਤੇ ਗੁਰੂ ਦੇ ਵਿਰੋਧੀ ਬਣ ਗਏ। ਖੈਰ, ਇੱਥੋਂ ਸਾਰਿਆਂ ਨੁਕਤਿਆਂ ਤੋਂ, ਉਦਾਹਰਨਾਂ ਤੋਂ ਇਹ ਸਿੱਧ ਹੁੰਦਾ ਹੈ ਵੀ ਜਿਹੜੇ ਪ੍ਰਚਾਰਕ ਜਾਂ ਜਿਹੜੇ ਬਾਬੇ ਸਾਧ ਲਾਣਾ ਗੁਰਬਾਣੀ ਦੇ ਆਸ਼ੇ ਦੇ ਵਿਰੁੱਧ ਬੋਲਦੇ ਨੇ, ਗੁਰਬਾਣੀ ਦੇ ਉਲਟ ਜਾਂਦੇ ਨੇ, ਸਮਝ ਪੈਂਦੀ ਏ ਇਹ ਬੇਸ਼ੱਕ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਿਣ, ਚੰਗਾ ਕਹਿਣ, ਸਮਝ ਇਹ ਪੈਂਦੀ ਏ ਵੀ ਇਹ ਸ਼ਾਖ ਗੁਰੂ ਬਾਣੀ ਨਾਲੋਂ ਟੁੱਟ ਗਈ ਹੈ, ਇਹ ਟਾਹਣੀ ਮੁੱਢ ਦੇ ਨਾਲੋਂ ਟੁੱਟ ਗਈ ਹੈ, ਤੇ ਟੁੱਟਿਆਂ ਹੋਇਆਂ ਦੇ ਨਾਲ ਜੁੜਨ ਦਾ ਸੱਜਣੋਂ ਕੋਈ ਲਾਭ ਨਹੀਂ। ਜੁੜੋ ਉਹਦੇ ਨਾਲ ਜਿਹਦੇ ਹਰ ਪਤਝੜ ਦੀ ਰੁੱਤ ਤੋਂ ਬਾਅਦ ਨਵੇਂ ਫੁੱਲ ਆ ਜਾਂਦੇ ਨੇ, ਫਲ ਆ ਜਾਂਦੇ ਨੇ, ਸੁਗੰਧੀ ਆ ਜਾਂਦੀ ਹੈ, ਹਰਿਆਲੀ ਆ ਜਾਂਦੀ ਹੈ। ਜੁੜੋ ਉਹਦੇ ਨਾਲ, ਮੁੱਢ ਦੇ ਨਾਲ, ਬਾਣੀ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਬਚੋ ਇਹਨਾਂ ਕਚਰੋੜ ਪ੍ਰਚਾਰਕਾਂ ਤੇ ਪਖੰਡੀ ਬਾਬਿਆਂ ਦੇ ਕੋਲੋਂ। ਵਾਹਿਗੁਰੂ ਜੀ।